ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸਲਵਾਰ ਤੇ ਜੇਬ ਲਗਾਉਣੀ ਦੱਸਾਂਗੇ ਜੀ, ਕਿਵੇਂ ਲਗਾਈ ਜਾਂਦੀ ਹੈ ਜੇਬ, ਤੇ ਨਾਲ ਨਾਲ ਆਪਾਂ ਜਿੱਪ ਵੀ ਲਾਉਣੀ ਦੱਸਾਂਗੇ ਜੀ, ਜੇਬ ਦੀ ਜਿੱਪ ਕਿਵੇਂ ਲਾਈ ਜਾਂਦੀ ਹੈ ਜੀ। ਜਿਹੜੇ ਨਵੇਂ ਲੱਗੇ ਆ ਸਿਲਾਈ ਸਿੱਖਣ ਵਾਸਤੇ, ਉਹਨਾਂ ਵਾਸਤੇ ਬਹੁਤ ਵਧੀਆ ਜਾਣਕਾਰੀ ਹੋਊਗੀ ਜੀ, ਠੀਕ ਹੈ। ਸੋ ਆਪਾਂ ਜਿਹੜੀ ਬਣੀ ਹੋਈ ਸਲਵਾਰ ਉਹ ਲੱਤੀ ਹੈ ਜੀ ਮੈਂ, ਠੀਕ ਹੈ। ਇਹ ਦੱਸਾਂਗੇ ਕਿਵੇਂ ਪਾਕਟ ਲਗਾਈ ਜਾਂਦੀ ਹੈ ਜੀ ਆਪਣੀ। ਸੋ ਆਪਾਂ ਨੇ ਕਰਨਾ ਕੀ ਹੈ ਜੀ, ਜੀ ਸਲਵਾਰ ਦੀ ਬੈਲਟ ਲਾਈ ਹੋਈ ਹੈ ਜੀ, ਉਹਦਾ ਹਾਫ ਕਰਕੇ ਜੀ, ਹਾਫ ਕਰਕੇ ਆਪਾਂ ਨਾਪ ਲੈਣਾ ਕਿੰਨੇ ਇੰਚ ਦੀ ਬੈਲਟ ਤਿਆਰ ਹੋਈ ਵੀ। ਅੱਧੀ ਅੱਧੀ ਸਲਵਾਰ ਦੇ ਕਰ ਲੈਣਾ ਜੀ ਆਪਾਂ ਨੇ ਹਾਫ, ਬਾਰਾਂ ਇੰਚ ਹੈ ਜੀ, ਬਾਰਾਂ ਦਾ ਹਾਫ ਕਰ ਲੈਣਾ ਜੀ ਆਪਾਂ ਨੇ। ਛੇ ਇੰਚ ਪਰ ਨਿਸ਼ਾਨੀ ਲਾਵਾਂਗੇ ਜੀ ਆਪਾਂ। ਇੱਥੇ ਆਪਾਂ ਛੇ ਇੰਚ ਨਿਸ਼ਾਨੀ ਲਾਈ ਹੈ ਜੀ, ਹੇਠਾਂ ਤੇ ਆਪਾਂ ਨੇ ਢਾਈ ਇੰਚ ਪਰ ਨਿਸ਼ਾਨੀ ਲਾ ਲੈਣੀ ਹੈ ਜੀ, ਕਿਉਂਕਿ ਜਿਹੜੀ ਆਪਣੀ ਸਲਵਾਰ ਦੀ ਬੈਲਟ ਦੀ ਲੰਬਾਈ ਹੈ ਜੀ ਉਹ ਪੰਜ ਇੰਚ ਆ, ਉਹਦਾ ਹਾਫ ਕਰ ਲੈਣਾ ਉਹਦਾ ਵੀ, ਠੀਕ ਹੈ। ਤੇ ਆਪਾਂ ਨੇ ਕੀ ਕਰਨਾ ਹੈ, ਛੇ ਇੰਚ ਆਪਾਂ ਚੌੜਾਈ ਲੈ ਲੈਣੀ ਜੀ ਆਪਾਂ ਨੇ। ਜਿਹੜੀ ਜੇਬ ਲਾਉਣੀ ਹੈ ਛੇ ਇੰਚ ਚੌੜੀ ਹੋਊਗੀ ਜੋ, ਤੇ ਜਿਹੜੀ ਆਪਾਂ ਨਿਸ਼ਾਨੀ ਲਾਈ ਹੈ ਜੀ ਤਿੰਨ ਇੰਚ ਆਪਾਂ ਇੱਧਰ ਕਰ ਲੈਣਾ, ਤਿੰਨ ਇੰਚ ਹੀ ਆਪਾਂ ਨੇ ਇੱਧਰ ਲੈ ਲੈਣਾ ਜੀ, ਠੀਕ ਹੈ। ਸਿੱਧਾ ਨਿਸ਼ਾਨ ਲਾ ਲੈਣਾ ਜੀ ਆਪਾਂ ਨੇ, ਨਾਪ ਵੀ ਦੇਖ ਲੈਣਾ ਵੀ ਢਾਈ ਇੰਚ ਹੈਗਾ ਜੀ, ਠੀਕ ਹੈ। ਆ ਦੇਖੋ ਢਾਈ ਢਾਈ ਇੰਚ ਨਿਸ਼ਾਨੀ ਲਾ ਲਈ ਹੈ ਜੀ। ਇਹ ਸਾਰੀ ਚੌੜਾਈ ਹੈ ਜੀ ਜੇਬ ਦੀ ਛੇ ਇੰਚ ਹੈ ਜੀ ਪਈ ਹੋਈ, ਠੀਕ ਹੈ। ਬਾਕੀ ਆਪਣੇ ਹੱਥ ਦੇ ਅਕੋਰਡਿੰਗ ਲੈਣਾ ਹੈ, ਸਾਢੇ ਪੰਜ ਵੀ ਹੁੰਦੀ ਹੈ ਜੀ ਤੇ ਛੇ ਵੀ, ਸਾਢੇ ਛੇ ਨਹੀਂ ਲੈਣੀ ਹੈਗੀ, ਜ਼ਿਆਦਾ ਚੌੜੀ ਹੋ ਜੂਗੀ। ਹੁਣ ਆਪਾਂ ਨੇ ਕਰਨਾ ਕੀ, ਆਪਾਂ ਨੇ ਸਲਵਾਰ ਦਾ ਇੱਕ ਪੀਸ ਲੈ ਲੈਣਾ ਹੈ ਜੀ, ਠੀਕ ਹੈ। ਮੈਂ ਥੋੜਾ ਅੱਡ ਤੋਂ ਕੱਪੜਾ ਲੱਤਾ ਹੈ ਜੀ, ਚੰਗੀ ਤਰ੍ਹਾਂ ਸਾਨੂੰ ਸਮਝ ਆ ਸਕੇ ਜੀ, ਠੀਕ ਹੈ, ਕਿਉਂਕਿ ਜਿਹੜੀ ਜੇਬ ਲਾਉਣ ਆਪਣੇ ਹੇਠ ਚਲੇ ਜਾਣੀ ਨਹੀਂ ਦਿਸਣਾ ਇਹ ਵਿੱਚ ਨੂੰ। ਤੁਸੀਂ ਬਹੁਤਾ ਜ਼ਿਆਦਾ ਅੱਡ ਕਲਰ ਦਾ ਕੱਪੜਾ ਨਹੀਂ ਲਾਉਣਾ ਹੈਗਾ, ਮਿਲਦਾ ਜੁਲਦਾ ਕੱਪੜਾ ਜ਼ਰੂਰ ਲਾ ਲੈਣਾ ਜੀ ਸਲਵਾਰ ਦੇ ਹੇਠਾਂ, ਠੀਕ ਹੈ। ਤੇ ਇਹਦੀ ਲੰਬਾਈ ਹੈਗੀ ਸਤਾਰਾਂ ਇੰਚ, ਆ ਦੇਖੋ ਸਾਢੇ ਅੱਠ ਹੈ, ਇਹ ਡਬਲ ਕੀਤਾ ਕੱਪੜਾ ਹੈ। ਸਤਾਰਾਂ ਇੰਚ ਦੀ ਲੰਬਾਈ ਹੈ ਜੀ ਤੇ ਅੱਠ ਇੰਚ ਚੌੜਾਈ ਹੈ ਜੀ ਕੱਪੜੇ ਦੀ, ਠੀਕ ਹੈ। ਤੁਸੀਂ ਨੌ ਲੈ ਸਕਦੇ ਹੋ, ਨੌ ਜਾਂ ਦਸ ਲੈ ਸਕਦੇ ਹੋ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜਾ ਆਪਾਂ ਨੇ ਨਿਸ਼ਾਨ ਲਾਇਆ ਸੀ ਪਾਕਟ ਦਾ, ਉਹ ਤੇ ਆਪਾਂ ਇੱਕ ਸਿਲਾਈ ਭਰ ਲੈਂਦੇ ਆ ਜੀ, ਠੀਕ ਹੈ। ਨਿਸ਼ਾਨ ਦੇ ਉੱਤੇ ਉੱਤੇ ਸਿਲਾਈ ਲਾਉਣੀ ਹੈ ਜੀ, ਠੀਕ ਹੈ। ਇਹ ਸਿਲਾਈ ਸਿਰਫ ਤਾਂ ਲਾਈ ਹੈ ਜੀ ਤਾਂ ਕਿ ਆਪਾਂ ਨੂੰ ਹੇਠਲੇ ਪਾਸੇ ਪਤਾ ਲੱਗ ਸਕੇ ਵੀ ਕਿੱਥੇ ਤੱਕ ਆਪਣੇ ਨਿਸ਼ਾਨ ਲਾਇਆ ਹੋਇਆ ਆਪਾਂ ਨੇ ਪਾਕਟ ਦਾ। ਜਿਹੜੀ ਆਪਾਂ ਨੇ ਸਿਲਾਈ ਲਾਈ ਸੀ ਨਾ, ਉਹਦਾ ਅੱਧਾ ਜਿਹੜਾ ਕੀਤਾ ਸੀ ਨਾ ਹਾਫ ਕਰਿਆ ਸੀ ਆਪਾਂ ਨੇ, ਉਹਦਾ ਨਿਸ਼ਾਨ ਆਪਾਂ ਨੇ ਅੱਗੇ ਤੱਕ ਕੱਢ ਦੇਣਾ ਜੀ, ਨੇਫੇ ਤੱਕ ਕੱਢ ਦੇਣਾ ਜੀ। ਤੇ ਹੁਣ ਕਰਨਾ ਕੀ ਆਪਾਂ ਨੇ, ਜਿਹੜਾ ਆਪਾਂ ਕੱਪੜਾ ਲੈਣਾ ਜੀ ਉਹਦਾ ਵੀ ਆਪਣੇ ਹਾਫ ਕਰ ਲਿਆ ਜੀ। ਹਾਫ ਦੇ ਟੱਕ ਲਗਾ ਕੇ ਆਪਾਂ ਨੇ ਥੋੜਾ ਜਿਹਾ ਨਿਸ਼ਾਨ ਤੋਂ ਜਿਹੜਾ ਆਪਾਂ ਲਾਇਆ ਸੀ ਉਹ ਤੋਂ ਦੋ ਇੰਚ ਉੱਪਰ ਰੱਖ ਕੇ ਆਪਾਂ ਆਹ ਦੇਖੋ ਇਹ ਤੇ ਪਿੰਨ ਦੀ ਹੈਲਪ ਨਾਲ ਜਾਂ ਸੂਈ ਹੈਲਪ ਨਾਲ ਆਪਾਂ ਅਟੈਚ ਕਰ ਦੇਣਾ ਕੱਪੜਾ ਜੀ, ਠੀਕ ਹੈ। ਤੇ ਇਹਨੂੰ ਪੁੱਠਾ ਕਰ ਲੈਣਾ ਜੀ, ਪੁੱਠੇ ਪਾਸੇ ਆਪਾਂ ਨੇ ਸਿਲਾਈ ਭਰਨੀ ਹੈ ਜੀ ਆਪਾਂ ਨੇ। ਹਾਂਜੀ, ਜਿਹੜੀ ਆਪਾਂ ਸਿਲਾਈ ਲਾਈ ਜੀ ਉਹਦੇ ਉੱਪਰ ਉੱਪਰ ਸਿਲਾਈ ਲਾ ਦੇਣੀ, ਇੱਕ ਹੋਰ ਪੁੱਠੇ ਪਾਸੇ ਲਾਉਣੀ ਹੈ ਜੀ, ਸਿਰਫ ਕੱਪੜਾ ਅਟੈਚ ਕਰਨ ਵਾਸਤੇ ਲਾਉਣੀ ਹੈ ਜੀ।
ਹੁਣ ਆਪਾਂ ਨੇ ਕੀ ਕਰਨਾ ਹੈ, ਠੀਕ ਹੈ, ਸਿਰਫ ਪੈਰ ਪੈਰ ਦੀ ਸਿਲਾਈ ਆਪਾਂ ਨੇ ਇੱਕ ਹੋਰ ਲਾਵਾਂਗੇ ਆਲੇ ਦੁਆਲੇ ਜਿੱਪ ਲਗਾਉਣ ਵਾਸਤੇ, ਠੀਕ ਹੈ। ਦੇਖੋ, ਸਿਲਾਈ ਦੇ ਨਾਲ ਨਾਲ ਹੀ ਆਪਾਂ ਨੇ ਜਿੱਪ ਲਗਾਉਣ ਵਾਸਤੇ ਦੋਨੋਂ ਪਾਸੇ ਸਿਲਾਈ ਲਾ ਲੈਣੀ ਜੀ, ਠੀਕ ਹੈ। ਸਿਰਫ ਪੈਰ ਪੈਰ ਦੀ ਲਾਉਣੀ ਹੈ ਜੀ। ਇੱਕ ਸਿਲਾਈ ਸੈਂਟਰ 'ਚ ਲਾਉਣੀ ਹੈ ਜੀ ਨਾ, ਬਾਕੀ ਸਿਲਾਈ ਦੋ ਆਲੇ ਦੁਆਲੇ ਲਾਉਣੀ। ਤਿੰਨ ਸਿਲਾਈਆਂ ਹੋ ਗਈਆਂ ਜੀ। ਹੁਣ ਆਪਾਂ ਨੇ ਕੀ ਕਰਨਾ, ਸੈਂਟਰ ਵਾਲੀ ਸਿਲਾਈ ਕਟਿੰਗ ਕਰ ਦੇਣੀ ਆਪਾਂ ਨੇ ਜਿੱਪ ਲਾਉਣ ਵਾਸਤੇ, ਠੀਕ ਹੈ। ਇਹਦਾ ਹਾਫ ਕਰਕੇ ਇਦਾਂ ਕਟਿੰਗ ਕਰ ਦਿੰਦੇ ਆਪਾਂ ਟੱਕ ਲਗਾ ਕੇ। ਥੋੜਾ ਛੱਡ ਲਾਂਗੇ ਅੱਗੇ ਜਾ ਕੇ, ਅੱਗੇ ਤੱਕ ਨਹੀਂ ਲੈ ਕੇ ਜਾਣਾ, ਤੇ ਕੋਰਨਰ ਤੇ ਥੋੜਾ ਥੋੜਾ ਟੱਕ ਲਾ ਦਾਂਗੇ ਤਾਂ ਕਿ ਆਸਾਨੀ ਨਾਲ ਮੁੜ ਸਕੇ ਅੰਦਰ ਨੂੰ। ਓਕੇ, ਇਸ ਤਰ੍ਹਾਂ ਇੱਧਰਲੇ ਪਾਸੇ ਕਰ ਦੇਣਾ, ਦੂਜੇ ਪਾਸੇ ਵੀ। ਆਪਾਂ ਇਹ ਸਾਰਾ ਕੱਪੜਾ ਨਾ ਅੰਦਰ ਕਰ ਲੈਣਾ ਹੈ ਜੀ ਆਪਾਂ ਨੇ ਪੁੱਠੇ ਪਾਸੇ ਵੱਲ, ਠੀਕ ਹੈ। ਫਿਰ ਇਹ ਚੰਗੀ ਤਰ੍ਹਾਂ ਚਾਹੇ ਪ੍ਰੈਸ ਕਰ ਲਓ ਜੀ, ਚੰਗੀ ਤਰ੍ਹਾਂ ਪ੍ਰੈਸ ਕਰਕੇ ਕੱਪੜਾ ਬਿਠਾ ਲੈਣਾ ਚੰਗੀ ਤਰ੍ਹਾਂ ਵੀ ਬਾਹਰ ਬਿਲਕੁਲ ਨਾ ਦਿਸੇ, ਠੀਕ ਹੈ। ਤੇ ਹੁਣ ਆਪਾਂ ਜਿੱਪ ਲਾਉਣੇ ਆ ਜੀ ਪਰ ਆਪਾਂ ਹੁਣ ਜਿਹੜਾ ਜਿੱਪ ਲਾਉਣੇ ਆ ਜੀ, ਜਿੱਪ ਹੇਠਾਂ ਰੱਖ ਲਈ ਹੈ ਜੀ ਮੈਂ, ਠੀਕ ਹੈ। ਸਿੱਧੇ ਪਾਸੇ ਸਿਲਾਈ ਪਾਣੀ ਸ਼ੁਰੂ ਕਰਨੀ ਹੈ ਆਪਾਂ ਨੇ, ਬਹੁਤ ਹੀ ਧਿਆਨ ਨਾਲ ਲਾਉਣੀ ਹੈ ਜੀ, ਜਿਹੜੀ ਸੈਂਟਰ 'ਚ ਆ ਸਕੇ। ਤੇ ਹੇਠਲਾ ਕੱਪੜਾ ਜੇ ਆਪਾਂ ਅੱਡ ਤੋਂ ਲਾ ਰਹੇ ਹੋ, ਕੱਪੜਾ ਦਿਸਣਾ ਨਹੀਂ ਚਾਹੀਦਾ ਹੈਗਾ ਬਿਲਕੁਲ ਵੀ, ਗੁੰਮ ਕਰਨਾ ਹੈ ਜੀ ਬਿਲਕੁਲ, ਠੀਕ ਹੈ ਜੀ। ਤੇ ਆਪਾਂ ਨੇ ਕਾਰਨਰ ਵੀ ਬਹੁਤ ਧਿਆਨ ਨਾਲ ਕੱਢਣੇ ਆ ਫਿਨਿਸ਼ਿੰਗ ਨਾਲ, ਠੀਕ ਹੈ ਜੀ। ਐਦਾਂ ਬਹੁਤ ਹੀ ਹਿਸਾਬ ਨਾਲ ਜਿੱਪ ਲਾਉਣੀ ਹੈ ਜੀ, ਬਹੁਤਾ ਕੱਪੜਾ ਖਿੱਚਣਾ ਨਹੀਂ ਹੈਗਾ। ਆਪਣੀ ਜਿੱਪ ਲੱਗ ਗਈ ਹੈ ਜੀ, ਆ ਦੇਖੋ, ਠੀਕ ਹੈ। ਤੇ ਆਪਾਂ ਅੰਦਰ POCKET ਨੂੰ ਵੀ ਸਿਲਾਈ ਭਰ ਦਿੰਨੇ ਆ ਜੀ, ਠੀਕ ਹੈ। ਜਦੋਂ ਆਪਾਂ ਜੇਬ ਦੀ ਸਿਲਾਈ ਲਾਉਣੀ ਹੈ ਜੀ, ਇਹਨੂੰ ਹੇਠਾਂ ਵੱਲ ਮੋੜਨਾ ਹੈ ਜੀ, ਤਾਂ ਕਿ ਜਿਹੜੀਆਂ ਆਪਾਂ ਸਿਲਾਈਆਂ ਭਰ ਸਕਣ ਉਹ ਅੰਦਰ ਹੋ ਸਕਣ ਜੀ, ਜੇਬ ਦੇ ਅੰਡਰਗਰਾਉਂਡ ਹੋ ਸਕਣ ਜੀ, ਬਾਹਰ ਨਾ ਦਿਸਣ, ਠੀਕ ਹੈ। ਕੱਪੜਾ ਹੇਠਲੇ ਪਾਸੇ ਨੂੰ ਫੋਲਡ ਕਰਨਾ ਹੈ ਜੀ, ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਸਿਲਾਈ ਭਰਦੇ ਹਾਂ ਜੀ, ਇੱਕ ਇਸ ਸਾਈਡ ਭਰਦੇ, ਇੱਕ ਇਸ ਸਾਈਡ ਭਰ ਦਿੰਦੇ ਹਾਂ ਜੀ।
ਜੇਬ ਦੇ ਦੋਨੇ ਸਾਈਡਾਂ ਤੇ ਮੈਂ ਸਲਾਈਆਂ ਲਾ ਲਈਆਂ ਜੀ। ਜੇਬ ਦੀ ਚੌੜਾਈ ਬਣਦੀ ਸਾਢੇ ਛੇ ਇੰਚ, ਠੀਕ ਹੈ। ਜੇ ਤੁਸੀਂ ਇਹਦੇ ਕੱਪੜਾ ਵੱਧ ਲੈ ਲੈ ਰਹੇ ਹੋ ਨਾ, ਦਸ ਇੰਚ ਲੈ ਰਹੇ ਹੋ ਕੱਪੜਾ, ਤੁਸੀਂ ਜਿੰਨੀ ਤੁਸੀਂ ਰੱਖਣੀ ਹੈ ਜੇਬ ਉਨੀ ਕੁ ਲਾ ਕੇ ਸਿਲਾਈ, ਬਾਕੀ ਕਟਿੰਗ ਕਰ ਦਿਓ ਕੱਪੜਾ, ਠੀਕ ਹੈ। ਹੁਣ ਆਪਾਂ ਇਹਨੂੰ ਉਲਟਾ ਲੈਂਦੇ ਆ ਜੀ। ਇਹ ਹੇਠਲੇ ਪਾਸੇ ਤੇ ਉਲਟਾਉਣਾ ਜੀ ਇਹਨੂੰ, ਆ ਦੇਖੋ ਜੇਬ ਨੂੰ, ਤਾਂ ਕਿ ਜਿਹੜੀਆਂ ਇਹਦੀਆਂ ਸਲਾਈਆਂ ਅੰਦਰ ਹੋ ਸਕਣ। ਜੇਬ ਸਿੱਧੀ ਕਰ ਲਈਏ ਜੀ ਆਪਾਂ ਨੇ। ਜਿਹੜਾ ਕੱਪੜਾ ਹੁਣ ਉੱਪਰ ਬਚਿਆ ਜੀ, ਆਪਾਂ ਨੇ ਕਰਨਾ ਕਿ ਜਿੱਥੇ ਤੱਕ ਆਪਣਾ ਨੇਫਾ ਭੰਨਿਆ ਹੋਇਆ ਜੀ ਆਪਣਾ, ਮਤਲਬ ਸਿਲਾਈ ਲਾਈ ਹੋਈ ਨੇਫੇ ਦੀ, ਉਹਦੇ ਉੱਪਰ ਉੱਪਰ ਸਿਲਾਈ ਲਾ ਕੇ ਆਪਾਂ ਜੇਬ ਨੂੰ ਬੰਦ ਕਰਾਂਗੇ ਜੀ, ਠੀਕ ਹੈ। ਇਸ ਸਾਈਡ ਲਾਉਣੀ ਸਿਲਾਈ ਆਪਾਂ ਨੇ, ਉਹਦੇ ਉੱਪਰ ਉੱਪਰ ਸਿਲਾਈ ਲਾਵਾਂਗੇ ਜੀ। ਜਿੱਥੇ ਆਪਣਾ ਨੇਫਾ ਹੈ ਜੀ, ਉਹ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾਉਣੀ ਹੈ ਆਪਾਂ ਜੇਬ ਪੱਕੀ ਕਰਨ ਵਾਸਤੇ, ਠੀਕ ਹੈ। ਥੋੜ੍ਹਾ ਸਾ ਸਾਡਾ ਸਿਲਾਈ ਡਬਲ ਕਰ ਦੇਣੀ ਹੈ ਜੀ। ਆਪਣੀ ਜੇਬ ਲੱਗ ਗਈ ਹੈ ਜੀ। ਜਿਹੜਾ ਉੱਪਰਲਾ ਭਾਗ ਹੁੰਦਾ ਜੀ, ਇਹਦਾ ਕੋਈ ਉਹ ਨਹੀਂ ਹੁੰਦਾ ਹੈਗਾ, ਇਸ ਕਰਕੇ ਆਪਾਂ ਇੱਕ ਸਿਲਾਈ ਇੱਥੇ ਲਾਵਾਂਗੇ ਜੀ। ਹੇਠਲੇ ਪਾਸੇ ਸਿਲਾਈ ਨਹੀਂ ਲਾਉਣੀ ਹੈਗੀ ਜੀ, ਉੱਪਰਲੇ ਪਾਸੇ ਸਿਲਾਈ ਲਾਵਾਂਗੇ ਤਾਂ ਕਿ ਜਿਹੜੇ ਇਹ ਵਾਲਾ ਹਿੱਸਾ ਇਹ ਬੰਦ ਹੋ ਸਕੇ ਆਪਣਾ ਜੇਬ ਦਾ, ਠੀਕ ਹੈ। ਜੇਬ ਦੇ ਉੱਪਰਲੇ ਪਾਸੇ ਸਿਲਾਈ ਭਰਨੀ ਹੈ ਜੀ, ਹੇਠਲੇ ਪਾਸੇ ਨਹੀਂ ਭਰਨੀ ਹੈਗੀ। ਜਿਹੜੀ ਸਿਲਾਈ ਆਪਾਂ ਨੇ ਲਾਈ ਸੀ ਉਹਦੇ ਉੱਤੇ ਉੱਤੇ ਸਿਲਾਈ ਇੱਕ ਹੋਰ ਲਾ ਦਾਂਗੇ। ਜੇਬ ਆਪਣੀ ਲੱਗ ਚੁੱਕੀ ਹੈ ਜੀ, ਆ ਦੇਖੋ, ਠੀਕ ਹੈ। ਇਹਨਾਂ ਸਾਡੀ ਵੀ ਵਧੀਆ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।